ਕਿੰਨਾ ਮਾਰ ਖੋਜੁੰਦਾ ਵੀ ਕਿਸੇ ਨੂੰ ਕਹਿਣਾ ਨਹੀਂ ਪਿਆ ਗਦਨ ਪੈਸੇ ਨਹੀਂ ਦੇਣੇ ਪਏ ਖਾਲਜਿਆਂ ਦਾ ਸਾਡੇ ਕਰੀਬੀ ਚੱਕੀ ਹੈ ਤੱਕੀ ਗਈ ਨਾ ਖਾਲਜਿਆਂ ਨੇ ਕਿੰਨੇ ਸਾਲ ਹੋ ਗਏ ਤੇ ਕਰਦਿਆਂ ਨੂੰ ਖਾਲਜਿਆਂ ਦਾ ਪੰਜ ਸਾਲ ਪਹਿਲਾਂ ਮੈਂ ਛੋਟੇ ਜਿਹੇ ਤੋਂ ਤਾਂ ਛੋਟੇ ਛੋਟੇ ਤੇ ਕਰਕੇ ਮੈਂ ਪਾਲੇ ਅਸਾਂ ਹੀ ਪਾਲੇ ਦੀ ਦਿਹਾੜੀ ਨਾ ਪੇਗਾ ਕਰ ਦਿਹਾੜੀ ਜੋ ਤਾਂ ਕਰਕੇ ਮੈਂ ਤਾਂ ਤੁਸੀਂ ਸਾਡਾ ਘਰ ਦੇਖ ਲਓ ਫਿਰ ਉਧਰ ਲੈ ਕੇ ਚਲਾਂਗੇ ਸਭ ਕੁਝ ਅੱਛਾ ਕੀ ਕਰਾਂਗਾ ਜੀ ਬੀ ਇਹ ਵੀ ਮੁਕੀ ਨਾ ਲੱਗਿਆ ਉਹ ਇਦੋਂ ਵੱਡੀ ਉਧਾਰਨ ਕੀ ਹੋ ਸਕਦੀ ਹੈ ਇਦੋਂ ਵੱਡੀ ਉਧਾਰਨ ਨਾ ਕੀ ਹੋ ਸਕਦੀ ਆ ਵੀ ਕਦੇ ਸੋਸਾ ਦਾ ਦੀ ਗਰੀਬੰਦਾਂ ਵਿੱਚ ਅੱਡਾ ਦਿੱਤੀ ਪੁੱਤ ਨੌਕਰੀ ਲੈ ਲੀਂਦਾ ਹੈ ਨਾ ਮੈਨੂੰ ਬਹੁਤ ਧੰਨਵਾਦ ਤੁਹਾਡਾ ਬਹੁਤ ਸਾਰਾ ਤੁਹਾਡੀ ਜਿਹੜੀ ਗੱਲ ਤੁਹਾਨੂੰ ਲੱਗਦੀ ਹੈ ਸਭ ਪ੍ਰਾਪਤ ਇਹ ਦਿਖਾ ਵੀ ਇਹਨਾਂ ਦੇ ਘਰ ਦੇ ਨਾਲ ਸਾਰੇ ਹਾਲਾਤ ਦਿਖਾ ਕੇ ਲੋਕਾਂ ਨੂੰ ਪਤਾ ਲੱਗੇ ਵੀ ਬਥੇਰੇ ਅੰਗਰੇਜ਼ੀ ਬੋਟਾ ਮੰਗਣਾ ਜਦੋਂ ਮੁੜਕੇ ਕੋਈ ਆਉਂਦਾ ਨਹੀਂ ਸੀ ਮੈਂ ਤੋਂ ਵੀ ਨਾ ਮੈਂ ਸਾਰੇ ਬੰਦਾਂ ਦਾ ਪਤਾ ਦਾ ਮੈਂ ਸਾਰੇ ਬੰਦਾਂ ਦਾ ਦੱਸ ਦਿੰਨੀ ਆ ਮੈਂ ਖੈ ਮੇਰੇ ਕੋਲ ਮਾਂ ਆਈ ਮੂੰਹ ਮਠਾ ਕਰਾਉਣਾ ਹੈ ਨਾ ਅਸੀਂ ਗਏ ਸੀ ਜੀ ਦੋਨੇ ਜਣੀਆਂ ਆ ਇਹ ਮਾਤਾ ਮੈ ਜੀ ਦੇ ਬਾਰੇ ਸਾਰੇ ਪਿੰਡਾਂ ਚ ਬੋਲਦੀ ਹੁੰਦੀ ਆ ਕੀ ਕਿ ਨੌਮਾ ਤੇ ਦਰਾਂ ਸਪਾਰਕ ਹਾਂ ਦਿਸਪਾਰਕ ਬੇਟੀ ਦਾ ਨੋ ਕੀ ਹੈ ਅੰਦਰਜੀਤ ਕਿੰਗ ਬੇਟੀ ਅੰਦਰਜੀਤ ਕੌਰ ਹੈ ਇਹਨਾਂ ਦੀ ਤੇ ਜਲ ਸਰੋਤ ਵਿਭਾਗ ਦੇ ਵਿੱਚ ਸਟੈਨੋ ਟਾਈਪਿਸ ਕੁੜੀ ਉਹ ਜਿਹੜੀ ਲੱਗੀ ਆ ਸੋ ਆ ਤੁਸੀਂ ਘਰ ਦੇ ਹਾਲਾਤ ਦੇਖ ਰਹੇ ਹੋ ਆ ਇਹਨਾਂ ਨੇ ਸਾਡਾ ਬਹੁਤ ਜ਼ਿਆਦਾ ਕੁਛ ਹੀ ਮਨਾਈ ਆ ਇਹ ਜਿਹੜਾ ਪਰਿਵਾਰ ਹੈ ਇਹਨਾਂ ਨੇ ਨਾ ਤਾਂ ਕਿਸੇ ਨੂੰ ਕੋਈ ਰੁਪਈਆ ਦਿੱਤਾ ਤੇ ਨਾ ਕਦੇ ਕਿਸੇ ਤੋਂ ਸਪਾਸ ਲਵਾਈ ਆ ਤੇ ਤੁਸੀਂ ਇਹਨਾਂ ਦੇ ਹਾਲਾਤ ਦੇਖ ਸਕਦੇ ਹੋ ਵੀ ਇਹ ਕਿਸ ਤਰੀਕੇ ਨਾਲ ਕਿਉਂਕਿ ਇਹਨਾਂ ਦੇ ਹਸਬੰਡ ਦੀ ਡੈਥ ਹੋ ਗਈ ਤੇ ਆਪਣੇ ਬੱਚਿਆਂ ਨੂੰ ਪਾਲਿਆ ਦਿਹਾੜੀ ਕਰੀ ਤੇ ਅੱਜ ਇਹਨਾਂ ਦੀ ਧੀ ਨੂੰ ਸਰਕਾਰੀ ਨੌਕਰੀ ਮਿਲੀ ਹੈ ਅੱਜ ਇਹਨਾਂ ਨੇ ਹੀ ਨਹੀਂ ਮੈਨੂੰ ਲੱਗਦਾ ਇਹਨਾਂ ਦੀ ਆਉਣ ਵਾਲੀ ਪੀੜ੍ਹੀਆਂ ਦੀ ਵੀ ਗਰੀਬੀ ਜਿਹੜੀ ਚੱਕੀ ਜਾਂਦੀ ਹੈ ਹੁੰਦਾ ਨਾ ਸੋ ਇਹ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਪੰਜਾਬ ਦਾ ਪੁੱਤ ਹੋਣ ਦਾ ਜਿਹੜਾ ਅੱਜ ਰੋਲ ਨਿਭਾ ਰਹੇ ਨੇ ਸੋ ਪਾਰਟੀ ਸਰਕਾਰ ਅੱਜ ਲਗਾਤਾਰ ਲੋਕਾਂ ਲਈ ਜਿਹੜੇ ਕੰਮ ਕਰ ਰਹੀ ਹੈ ਉਹਦੀ ਐਦੂ ਵੱਡੀ ਉਦਾਹਰਨ ਮੈਨੂੰ ਨਹੀਂ ਲੱਗਦਾ ਵੀ ਸਾਰੇ ਕਿਤੇ ਜਿਹੜੀ ਆਪਾਂ ਦੇਖਣ ਨੂੰ ਸਕੂਲਾਂ 'ਚ ਵੀ ਬਹੁਤ ਪੜਾਈ ਹੁੰਦੀ ਹੈ ਜੀ ਆਪਣੀ ਬੇਟੀ ਦਾ ਨੰਬਰ ਬਹੁਤ ਆਇਆ ਸੀ ਪਹਿਲੇ ਨੰਬਰ ਤੇ ਪੰਜਵੇਂ ਨੰਬਰ ਤੇ ਵਧੀਆ ਪੜਾਈ ਹੁੰਦੀ ਹੈ ਅੱਜ ਪਹਿਲਾ ਨਾਲ ਫਰਕ ਪਿਆ ਪੜਾਈ ਦਾ ਬਹੁਤ ਜ਼ਿਆਦਾ ਜੀ ਹਾਂ ਮੈਂ ਸੋਚਿਆ ਦੋ ਨੰਬਰ ਘਟਾ ਜੀ ਮੇਰੀ ਬੇਟੀ ਦੇ ਪਾਣੀ ਵਿੱਚ ਫਸਟ ਆਇਆ ਅੱਛਾ 498 ਨੰਬਰ ਆਇਆ ਸੀ ਬੰਦ ਜੀ ਇਹਨੂੰ ਮੈਂ ਆਪਣੇ ਜੂਜੇ ਦੇ ਤੋਂ ਮਾਰ ਵੀ ਕਰੀ ਹਾਂ ਹਾਂ ਜੀ ਕਰਕੇ ਗਏ ਸੀ ਜੀ ਹਾਂ ਬਹੁਤ ਪੜਾਈ ਹੁੰਦੀ ਹੈ ਹਾਂ ਮੈਂ ਮੈਨੂੰ ਆਉਤ ਕਹਿੰਦੇ ਮਾਨ ਸਾਹਿਬ ਨੇ ਕੀ ਕੀ ਕਰਿਆ ਕਹਿੰਦੇ ਸੰਗਰੂਰ ਤੇ ਇੱਥੇ ਕਹਿੰਦੇ ਅਜਾ ਨੌਕਰੀ ਹੋ ਗਈ ਨਹੀਂ ਜਾਵਾ ਸੁੱਟਾ ਡੱਬਾ ਲੈ ਕੇ ਅਜਾ ਡੱਬਾ ਲੈ ਕੇ ਬੁਲਾਇਆ ਸੀ ਉਹਨਾਂ ਨੇ ਹਾਂ ਅਜਾ ਉਹਨਾਂ ਨੂੰ ਵੀ ਡੱਬਾ ਲੈ ਕੇ ਮੂੰਹ ਮਠਾ ਕਰਾ ਕੇ ਹਾਂਜੀ ਮੈਕਟ ਵਿੱਚ ਗਏ ਉੱਥੇ ਪੰਡਿਆਰ ਹਾਂ ਕਹਿੰਦੇ ਮਾਨ ਸਾਹਿਬ ਨੇ ਅੱਜ ਕੀ ਬੜਾ ਕਹਿੰਦੇ ਸੰਗਰੂਰ ਚ ਇੱਥੇ ਕਹਿੰਦੇ ਨਾਲੇ ਮਾਨ ਸਾਹਿਬ ਬਹੁਤ ਜਲਦੀ ਇਹ ਇਹ ਮਾਤਾ ਨਾ ਮੇਰੇ ਕੋਲ ਥੋੜੇ ਦਿਨ ਪਹਿਲਾਂ ਘਰੇ ਆਏ ਸੀਗੇ ਹਾਂਜੀ ਤੇ ਆਪਣੀ ਬੇਟੀ ਨੂੰ ਨਾਲ ਲੈ ਕੇ ਆਈ ਸੀ ਮੇਰੇ ਕੋਲ ਮੂੰਹ ਮਠਾ ਕਰਾਉਣ ਲਈ ਆਏ ਹਾਂ ਬਰਫੀ ਦਾ ਡੱਬਾ ਨਾਲ ਲੈ ਕੇ ਕਹਿੰਦੇ ਮੇਰੀ ਧੀ ਨੂੰ ਨੌਕਰੀ ਭੱਲਾ ਵਾ ਇਦੋਂ ਵੱਡੀ ਮੈਂ ਇਹਨਾਂ ਨੂੰ ਨਹੀਂ ਜਾਣਦੀ ਸੀ ਹਨਾ ਇਹ ਤਾਂ ਚਲੋ ਮੈਨੂੰ ਜਾਣਦੇ ਸੀ ਜਦੋਂ ਪਿੰਡ ਆਉਂਦੇ ਸੀਗੇ ਪਰ ਆ ਤਾਂ ਮਤਲਬ ਹੁਣ ਤਸੱਲੀ ਹੁੰਦੀ ਹੈ ਵੀ ਆ ਸਰਕਾਰ ਆਪਦੀ ਹੈ ਆਮ ਲੋਕਾਂ ਦੀ ਸਰਕਾਰ ਹਨਾ ਲੋ ਆ ਆ ਆ ਤਸਵੀਰ ਆ ਜਿਹੜੀ ਅੱਜ ਭਗਵਾਨਪੁਰਾ ਛੋਟਾ ਜਿਹਾ ਪਿੰਡਾ ਮੰਗਵਾਲ ਦੇ ਨਾਲ ਉੱਥੋਂ ਦੀ ਜਿਹੜੀ ਮੂੰਹ ਬੋਲਦੀ ਤਸਵੀਰ ਅੱਜ ਜਿਹੜੀ ਦਿਖਾਈ ਦੇ ਉਹੀ ਆ ਜੀ ਸਾਰੇ ਆ ਜਾਂਦੇ ਸੋਤ ਤੋਂ ਵੀ ਨਾ ਕੋਈ ਨਹੀਂ ਆਇਆ ਅੱਛਾ ਹਾਂ ਇਹ ਕੋਈ ਨਹੀਂ ਪਹਿਲੀ ਵਾਰ ਹੈ ਸਾਡੀ ਅਚਕੜ ਸਾਨੂੰ ਵੋਟ ਪਾਈ ਅਸੀਂ ਵੋਟ ਖਾਂਦ ਰਸੋਂ ਪਾਉਂਦੇ ਸੂਬੇ ਦੀ ਸਾਡੀ ਆ ਵੀ ਆਦੀ ਰਸਿਆ ਜੀ ਆ ਠੀਕ ਹੈ ਸਾਡੇ ਪੱਕ ਨਹੀਂ ਕਰਾ ਜੀ ਅਸੀਂ ਕਾਂਗਰਸ ਨੇ ਬਣੇ ਪੜੋ ਦੁਗਾਰੋਂ ਮਨਸਾਂ ਨੂੰ ਤਾ ਲੱਗ ਗਿਆ ਕਿ ਵੀ ਕੋਈ ਹੋਰ ਕਿਸੇ ਕੋਲ ਨਹੀਂ ਅਸ ਮੈਨੂੰ ਵੋਟ ਨਹੀਂ ਪਾਈ ਜੀ ਨਹੀਂ ਨਹੀਂ ਪਾਈ ਜੀ ਮੈਂ ਮਨ ਜਿਹਦੇ ਅੱਛਾ ਮੈਨੇ ਪਾਈ ਮੈਂ ਕਿਹਾ ਤੁਹਾਨੂੰ ਨਾ ਲੈ ਜਦੋਂ ਉਹਨਾਂ ਨੇ ਇਹਨੂੰ ਕੁਝ ਦਿੱਤਾ ਇੱਕ ਦੇਣਗੇ ਹਮੇਂ ਦੇ ਤਾਂ ਨਹੀਂ ਜੀ ਆਈ ਨਾ ਜੁਗਰ ਮੈਨਾਂ ਆਪਦੇ ਆਲੇ ਨਾਲ ਲੜਪੇ ਬਿਤਾ ਕੇ ਤੇਨੂੰ ਨੌਕਰੀ ਦੇਤੀ ਸਾਨੂੰ ਨਹੀਂ ਰੱਖੀ ਹੈ ਦੇਖੋ ਪਰ ਐਤ ਕੀ ਪਾਵਾਂਗੇ ਸਭ ਦਾ ਕੈਲੰਡਰ ਆਇਆ ਹੋਇਆ ਆਪਣੇ ਇਹ ਬੇਟਾ ਜੀ ਇਹਨਾਂ ਦਾ ਐਤ ਕੀ ਪਾਵਾਂਗੇ ਐਤ ਕੀ ਪਾਵਾਂਗੇ ਇਹ ਵੀ ਬਹੁਤ ਗੰਦਾ ਜੀ ਨਾ ਕਟਾ ਜੀ ਮਿੱਟੀ ਲੈ ਕੇ ਆਇਆ ਜੀ ਹਾਂ ਤੋ ਕਮਤੋਂ ਬਿਲਕੁਲ ਨਹੀਂ ਕਰ ਰਹੇ ਹਾਂ ਹਾਂ ਜਿਵੇਂ ਤੁਸੀਂ ਆਈ ਦੀ ਪੈਣ ਮੈਨਰੇ ਸਾਡੇ ਕਈ ਪੀੜ੍ਹੀਆਂ ਚ ਪਹਿਲੀ ਨੌਕਰੀ ਹੈ ਇਹ ਨੌਕਰੀ ਨਹੀਂ ਸਰ ਤੋਂ ਕੋਈ ਨਹੀਂ ਹੈ ਹੁਣੇ ਤੁਹਾਡੇ ਪਿੰਡਦਿਆਂ ਵਾਸਤੇ ਵੀ ਜਵਾਕਾਂ ਵਾਸਤੇ ਜਿਹੜੀ ਮਿਸਾਲ ਬਣੀ ਹੈ ਬਾਕੀਆਂ ਨੂੰ ਵੀ ਮਨ ਚੋ ਵੀ ਜਰ ਵੀ ਅਸੀਂ ਵੀ ਮਿਹਨਤ ਕਰੀਏ ਦੇਖੋ ਆਪਾਂ ਸਾਰੇ ਕਾਇਦੇ ਨੇ ਵੀ ਭਾਈ ਸਾਡੇ ਜਵਾਕ ਨੂੰ ਦਵਾ ਦੇ ਨੌਕਰੀ ਏ ਤੁਹਾਡੇ ਸਾਹਮਣੇ ਦੇਖੋ ਆਪਦੀ ਮਿਹਨਤ ਨਾਲ ਗਈ ਆ ਕੁੜੀ ਕੋਈ ਰੁਪਈਆ ਨਹੀਂ ਕੁਝ ਕਿੰਨਾ ਕੁ ਬੇਚੈਰੀ ਪੜਾਉਂਦੀ ਹੋਗੀ ਕਿੰਨਾ ਕੁ ਕਿਵੇਂ ਨੇ ਦਿਹਾੜੀ ਉੱਤੇ ਕਰਕੇ ਉਹਨਾਂ ਨੂੰ ਪੜਾਇਆ ਹੋਇਆ ਜਦੋਂ ਫਿਰ ਤੋਂ ਆਦਮੀ ਦਾ ਸਾਆ ਜਿਹੜਾ ਬਹੁਤ ਦੁੱਖ ਇੱਕ ਗਰੀ ਪਰਿਵਾਰ ਸੁਖਦੇਵ ਸਿੰਘ ਨੇ ਤਾਂ ਸਾਡਾ ਇੰਨਾ ਖੁਸ਼ੀ ਬਣਾਈ ਆ ਆਉਦੀ ਮਿਹਨਤ ਆ ਆ ਗਿਆ ਤੇ ਲਾਇਆ ਇਹ ਛੋਟਾ ਬੇਟਾ ਵਾ ਅੱਛਾ ਇਹ ਵੀ ਪੜ ਰਿਹਾ ਹੈ ਟੈਕ ਵੀ ਤਿਆਰੀ ਕਰੇਗਾ ਟੈਕ ਵੀ ਤਿਆਰੀ ਕਰੇਗਾ ਸ਼ਾਬਾਸ਼ ਬਹੁਤ ਵਧੀਆ ਮਾ ਮੌਕਾ ਮਿਲ ਜਾਣਾ ਤੇ ਨਾਲ ਹੋਰ ਪਈਆਂ ਅੱਬ ਨੇ ਚਾਹਿਆ ਤਾਂ ਜੇ ਜੇ ਕੰਮ ਮਾਰਾ ਤੇ ਮੌਕਾੰ ਬੜੀਆ ਹੋ ਰਹੀਆਂ ਹੋਗੇ ਤੁਸੀਂ ਮੁਤਾਬਕ ਆਪੇ ਪਹਿਲਾਂ ਮੈਨੂੰ ਫੜ ਫੜਦੇ ਹੋਣੇ ਪਹਿਲਾਂ ਤੇ ਆਪ ਦਾ ਆਪ ਆਪ ਦਾ ਮੌਲਾ ਜਦੋਂ ਸਗਰੇ ਉਹਨਾਂ ਦੀ ਮਿਹਨਤ ਵੀ ਘੱਟ ਗਈ ਬਹੁਤ ਖੁਸ਼ੀ ਹੋਈ ਜੀ ਜਦੋਂ ਉਹਨਾਂ ਨੇ ਮਜ਼ਾਕ ਕਰ ਦਿੰਦੇ ਵੀ ਟੋਪੀ ਵਾਲੇ ਆ ਗਏ ਹੈ ਨਾ ਹਾਂ ਦੇਖੋ ਅੱਜ ਅੱਜ ਅਬਦੀ ਸਰਕਾਰ ਐਸਾ ਝਾੜੂ ਮੈਂ ਪਾਈਤੀ ਵੋਟ ਪਾਈ ਨਾ ਦੇ ਗਾਦਾ ਕਿੰਨੇ ਕਿੰਨੇ ਜਣਾ ਦਾ